ਕਰ ਦੋ ਸੁਣਾ ਦੋ
ਮੋਹਾਲੀ ਜ਼ਿਲ੍ਹਾ ਕਹਦੇ।
ਓਏ ਜੀ ਤਾਂ ਕਰਦਾ ਤੈਨੂੰ ਇੰਨਾ ਪਿਆਰ ਕਰਾਂ ਤੇ ਤੇਰਾ ਰੱਬ ਵੀ ਚੇਤੇ ਆ ਜਾਵੇ ਭੈਣ ਰਿਆ ਵੀਰਾ। ਯੋਗਰਾਜ। ਓਏ ਸਵਾਦ ਲਿਆ ਤਾਂ। ਇੱਕ ਵਾਰੀ ਹੋਰ ਗੱਲ ਕਰ ਭਲਵਾਨਾ ਤੇ ਤੈਨੂੰ ਪਤਾ ਆ ਕੰਨ ਨੂੰ ਸਵਾਦ ਹੀ ਆ ਗਿਆ। ਵਧੀਆ ਬੱਚਾ।
ਹੂੰ ਨਹੀਂ।
ਬੇਲ ਮਿੱਤਰ। ਓਏ ਹੋਏ ਓ ਮੈਂ ਕਿਹਾ ਚੱਕ ਲਾਗੇ ਫਟੇ। ਓਏ ਤੁਸੀਂ ਕਿਉਂ ਮੈਨੂੰ ਰੋਕ ਲਿਓ?
ਨਹੀਂ ਉਸਤਾਦ ਆਪਣੇ ਦਾ ਮੜਿਆ ਆਪਣੇ ਉਸਤਾਦ ਦਾ
ਮੇਰੇ ਗੁਰੂ ਜੀ।
ਹਾਂ ਗੁਰੂ ਜੀ ਤੇ ਹੋਣਾ ਚਾਹੀਦਾ ਕਿ ਨਹੀਂ ਪਹਿਲਾਂ।
ਭਗਵੰਤ ਮਾਨ?
ਨਹੀਂ ਦੱਸਣਾ ਤੁਹਾਨੂੰ।
ਮੇਰੇ ਗੁਰੂ ਜੀ ਦਾ ਬੜਾ ਨਾਮ ਆ ਯਾਰ ਭਗਵੰਤ ਮਾਨ ਤਾਂ ਉਹਦੇ ਪੈਰਾਂ ਵਰਗਾ ਵੀ ਨਹੀਂ।
ਬੜਾ ਨਾਮ। ਉਹ ਆਪ ਜਾਂਦੇ ਹੋ।
ਉਹਨੇ ਰਾਜਨੀਤੀ 'ਚ ਪੈਰ ਨਹੀਂ ਰੱਖਿਆ। ਉਹਨੇ ਦੁਨੀਆ ਦੀ ਸੇਵਾ ਕੀਤੀ ਹੈ ਸਰੋਤਿਆਂ ਦੀ।
ਚਲੋ ਛੱਡੋ।
ਚਲੋ ਕਰੋ ਸਟਾਰਟ।
ਤੈਨੂੰ ਪਤਾ ਲੱਗ ਜਾਣਾ ਕੌਣ ਆ।
ਚਲੋ ਆਣ ਦੋ।
ਵੀ ਮਰ ਜਣਿਆ! ਆ ਦੇਖਿਓ ਬਿੱਟੂ ਭਲਵਾਨ ਕੌਣ ਆਇਆ ਬਾਹਰ। ਉਹ ਭਜਨਿਆ ਸ਼ਾਂਤੀ ਆਈ ਆ ਸ਼ਾਂਤੀ।
ਸ਼ਾਂਤੀ।
ਮੈਂ ਕਹਿੰਦਾ ਭੂਤਨੀ ਦੇ ਤੂੰ ਕਾਹਤੇ ਖੁਸ਼ ਹੋਣਾ ਘਰ ਵਾਲੀ ਤਾਂ ਮੇਰੀ ਆ। ਹੋਰ?
ਗੁੱਡ।
ਉਹ ਕਹਿੰਦੇ ਅੱਜ ਉੱਥੇ ਪਹਿਲਾ ਦਿਨ ਆ ਟੂਰਨਾਮੈਂਟ ਦਾ।
अच्छा आज
ਹਾਂ ਕਹਿੰਦੇ ਆ ਜਾ। ਮੈਂ ਕਿਹਾ ਭੈਣ ਚੋ ਮਨਦੀਪ ਮੋਹਾਲੀ 'ਚ ਹੀ ਚੱਕਿਆ ਗਿਆ ਸੀ ਕਿਤੇ ਮੈਨੂੰ ਨਾ ਚੱਕ ਲਿਓ। ਪਤਾ ਨਹੀਂ ਹੁੰਦਾ ਸਾਲੇ।
भाई बात सही है जी इनकी
ਆਹਾ।
ਹਾਂ।
पता क्या नहीं तो अपने हरियाणा में बथेरे टूर्नामेंट हुआ पर इस टाइम नहीं आप बुला सकते। जब आप न्यूज में सारे में आए हुए हैं उनका क्या भरोसा उठाए ले अगले।
ਬਾਤ ਸਹੀ ਹੈ।
ਮੈਂ ਤਾਂ ਪਹਿਲਾਂ ਕਹੂੰਗਾ ਜੇ ਮੈਨੂੰ ਚੱਕਣਾ ਉਹ।